ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਜਿਹੜੀਆਂ ਵਾ ਚੰਗੇ ਰਿਕਾਰਡ ਵਾਲੀਆਂ ਜਿਹੜੀਆਂ ਜਰਸੀ ਕ੍ਰੋਸ ਚ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਵੀਡੀਓ ਪੂਰੀ ਵੇਖਿਓ, ਅੱਜ ਗੱਬਣਾ ਹੀ ਤੁਹਾਨੂੰ ਦਿਖਾਵਾਂਗੇ। ਇਹ ਆ ਵੀ ਗੱਬਣਾ ਆਪਣੀਆਂ ਪਾਸ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੇ?
ਹਾਂਜੀ।
ਵੇਚਤਾ ਜੇ ਮਾਲ ਉਦਣ ਵਾਲਾ ਫਿਰ?
ਮੈਂ ਕਿਹਾ ਹਰਪ੍ਰੀਤ ਜੀ, ਇੰਨੀ ਕੁ ਰੱਬ ਦੀ ਕਿਰਪਾ ਹੋਈ ਆ ਤੇ ਅੱਜ 3-4 ਦਿਨ ਹੋ ਗਏ ਆ। ਵੈੜ ਤਾਂ 2 ਘੰਟੇ 'ਚ ਹੀ ਵਿਕ ਗਈ, ਪਰ ਫੋਨ ਅਜੇ ਵੀ ਵੱਜੀ ਜਾਂਦੇ ਜੀ।
ਹਾਂਜੀ, ਠੀਕ ਹੈ। ਚੰਗੀ ਰੌਣਕ ਲੱਗੀ ਹੋਣੀ ਉਹਦੀ ਤੇ।
ਘੱਟੋ ਘੱਟ ਵੀ ਨਹੀਂ, ਜਿਹਨੂੰ ਮੈਂ ਘੱਟੋ ਘੱਟ ਮੰਨ ਕੇ ਚੱਲਾਂ ਤੇ ਮੇਰੇ ਹਿਸਾਬ ਨਾਲ ਮੈਨੂੰ 3 ਤੋਂ 4 ਹਜ਼ਾਰ ਫੋਨ ਆ ਗਿਆ।
ਹਾਂਜੀ। ਅੱਛਾ, 3-4 ਹਜ਼ਾਰ ਫੋਨ ਚੁੱਕਿਆ ਕਿੱਦਾਂ ਫਿਰ?
ਹਾਂ, ਗੱਭਣ ਗਾਂ ਦਾ ਸੁਣਿਆ ਹੀ ਨਹੀਂ ਗਿਆ ਹਰਪ੍ਰੀਤ ਜੀ, 3 ਦਿਨ ਹੋ ਗਏ ਸੁਣਿਆ ਹੀ ਨਹੀਂ ਜਾਂਦਾ। ਫੋਨ ਮੈਨੂੰ ਬੰਦ ਕਰਨਾ ਪੈਂਦਾ 2-2 3-3 ਘੰਟੇ।
ਅੱਛਾ। ਅੱਛਾ, ਠੀਕ ਆ।
ਹਾਂਜੀ।
ਚਲੋ ਲੋਕੀ ਪਿਆਰ ਕਰਦੇ ਆ ਤੇ ਫੋਨ ਕਰਦੇ ਆ। ਚੀਜ਼ ਚੀਜ਼
ਹਰਪ੍ਰੀਤ ਜੀ, ਗੱਲ ਇਹ ਨਾ, ਹੁਣ ਥੋੜਾ ਜਿਹਾ ਰੇਟ ਡਾਊਨ ਆ ਮਾਰਕੀਟ 'ਚ ਤੇ ਗਾਂ ਚੰਗੀ ਲੈ ਆਉਂਦੇ ਅਸੀਂ ਘੱਟ ਰੇਟ ਤੇ, ਤੇ ਫਿਰ ਰੇਟ ਦੇ ਹਿਸਾਬ ਨਾਲ ਤੁਹਾਨੂੰ ਪਤਾ ਫੋਨ ਤਾਂ ਆਉਣੇ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੁਣ ਇਹ ਆ ਵੀ ਚੰਗੀ ਗਾਂ ਥੋੜੇ ਹਿਸਾਬ ਦੇ ਮੁੱਲ 'ਚ ਮਿਲਣ ਦੀ ਆ
ਹਾਂਜੀ ਹਾਂਜੀ, ਥੋੜਾ ਜਿਹਾ ਗਰਮੀ ਕਰਕੇ ਹੁਣ ਬਾਜ਼ਾਰ ਬੈਠਾ ਨਾ,
ਤੇ ਗਾਂ ਬਾਜ਼ਾਰ ਤੇਜ਼ ਹੋ ਜਾਣਾ ਫੇਰ ਗਾਵਾਂ ਦਾ।
ਸਿਆਲ 'ਚ ਤਾਂ ਤੁਹਾਨੂੰ ਪਤਾ ਫਿਰ ਗਾਵਾਂ ਦਾ ਮੁੱਲ ਹੋਣਾ ਤੇ ਹੁਣ ਤਾਂ 15,000 ਰੁਪਏ ਰੇਟ ਆ ਗਾਂ ਦਾ ਜਿਹੜਾ ਘੱਟ ਆ ਮਾਰਕੀਟ 'ਚ।
ਹਾਂਜੀ ਹਾਂਜੀ। ਅੱਜ ਫੇਰ ਡਾਊਨ ਹੀ ਜਾਣੀਆਂ ਵਾ।
ਮੈਂ ਕਿਹਾ ਸਸਤੀਆਂ ਗਾਵਾਂ ਹੋ ਗਈਆਂ, ਮੈਂ ਤਾਂ ਦਵਾਈ ਪਾਉਣ ਡਿਆ ਕੋਠੇ ਤੇ ਚੜ ਚੜ ਕੇ ਤੇ ਗਾਵਾਂ ਡਾਊਨ ਹੋ ਗਈਆਂ ਜੋ ਲੈ ਲਓ ਲੈ ਲਓ।
ਅੱਛਾ, ਠੀਕ ਹੈ।
ਸਿਆਲ 'ਚ ਇਹੋ ਗਾਵਾਂ 15-15 20-20 ਹਜ਼ਾਰ ਮਹਿੰਗੀਆਂ ਵਿਕਣੀਆਂ, ਜਿਹੜੀਆਂ ਹੁਣ ਸਸਤੀਆਂ ਮਿਲਣੀਆਂ ਨੇ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਆਪਣਾ ਸਰਬਜੀਤ ਸਿੰਘ ਆ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਮੇਰੇ ਤੋਂ 7-8 ਕਿਲੋਮੀਟਰ ਆ, ਮੇਰੇ ਲਾਗੇ ਸ਼ਹਿਰ ਰਮਦਾਸ, ਉਹ ਪੈਂਦਾ ਅੰਮ੍ਰਿਤਸਰ 'ਚ ਪਰ ਹੈਗਾ 4 ਕਿਲੋਮੀਟਰ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9815577510।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ, ਵੈੜ ਪਹਿਲਾ ਸਵਾਈ ਸੂਣੀ ਜੇ?
ਪਹਿਲੇ ਸੂਏ ਸੂਣੀ ਆ ਹਰਪ੍ਰੀਤ ਜੀ, ਪਰ ਪਾਲ ਛੜੀ ਆ ਕਿਸੇ ਵੀਰ ਨੇ, ਸਾਂਭ ਛੜੀ ਆ।
ਅੱਛਾ। ਅੱਛਾ, ਰੀਝਾਂ ਪੂਰੀਆਂ ਲਾਈਆਂ।
ਹਾਂ, ਪਹਿਲਾ ਸੂਆ ਤਾਂ ਥਣ ਵਿਖਾ ਲਓ ਵੈੜ ਦਾ। ਇੱਕ ਹਫਤਾ ਜੇ ਗਾਂ ਜਿਹੜੀ ਹੈ ਨਾ, ਇੱਕ ਹਫਤਾ ਖੜਦੀ ਆ, ਇੱਕ ਹਫਤਾ ਜੇ ਖੜਦੀ ਆ।
ਆ ਦੇਖ ਸਕਦੇ, ਥੋੜਾ ਡਰਦੀ ਆ, ਮੱਖੀ ਮੁੱਖੀ ਪੈਂਦੀ ਆ।
ਹਾਂਜੀ।
ਆ ਦੇਖ ਸਕਦੇ ਲੱਤ ਥਣ ਹੁਣੇ ਤੁਹਾਨੂੰ ਲਾਗੇ ਤੋਂ ਦਿਖਾ ਦਿੰਦੇ ਇੱਕ ਵਾਰੀ ਫੇਰ ਤੋਂ। ਤੇ ਸਾਂਭਣ ਵਾਲੀਆਂ ਕਿਸੇ ਨੇ ਰੀਝਾਂ ਲਾਤੀਆਂ ਪੂਰੀਆਂ।
ਮੈਂ ਕਿਹਾ ਹਰਪ੍ਰੀਤ ਜੀ, ਪਹਿਲਣ ਵੈੜ ਪਾਲ ਛੜੀ ਆ ਤੇ ਜੇ ਕਿਤੇ ਸਿਆਲ ਹੁੰਦਾ ਨਾ, ਲੱਖ ਰੁਪਈਏ ਦਾ ਮਾਲ ਹੀ, ਲੱਖ ਰੁਪਈਏ ਦਾ।
ਹਾਂਜੀ। ਹਾਂਜੀ। ਅੱਛਾ।
ਹਜੇ ਹਫਤਾ ਕੱਚੀ ਆ ਵੈੜ, ਪੰਡ ਪਾ ਦੂ, ਪਰ ਹੁਣ ਮਾਰਕੀਟ ਡਾਊਨ ਆ ਤਾਂ ਡਾਊਨ ਹੀ ਦੇਣੀ ਆ।
ਅੱਛਾ, ਰੇਟ ਜਾਇਜ਼ ਹੀ ਕਰਨਾ ਆ।
ਮੈਂ ਕਿਹਾ ਬਿਲਕੁਲ ਹੀ ਜਾਇਜ਼ ਦੇ ਦੇਣੇ ਆ। ਤੇ ਦੁੱਧ 20 ਤੋਂ ਪਲੱਸ ਪਹਿਲਾ ਸੂਆ ਚੱਲੂਗੀ, ਮੱਝਾਂ ਵਰਗਾ ਦੁੱਧ, ਚੰਗੇ ਕੱਦ ਵਜਨ ਵਾਲੀ ਵੈੜ ਆ ਹਰਪ੍ਰੀਤ ਜੀ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਉਸ ਤਰ੍ਹਾਂ? ਅੱਛਾ, ਪੂਰੇ ਕੱਦ ਵਜਨ ਵਾਲੀ ਆ ਜਿਹੜੀ। ਇਹ ਆ ਵੀ ਹਲੇ ਤਿਆਰ ਹੋਣੀ ਆ, ਹਫਤਾ ਇੱਕ ਖੜਦੀ ਆ।
ਰੋਕ ਦਿਓ ਇੱਥੇ ਇੱਕ ਵਾਰੀ। ਆਹ ਦੇਖ ਸਕਦੇ ਜੀ।
ਹਰਪ੍ਰੀਤ ਜੀ, ਆ ਵੇਖੋ ਢਿੱਲਾਂ, ਜੇ ਪਹਿਲਾਂ ਨਹੀਂ ਨਾ ਢਿੱਲ ਕੱਢਣੀ।
ਆ ਬਾਕੀ ਥਣ ਇਹਦੇ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ
ਮੈਂ ਕਿਹਾ ਠੰਡੀ ਸੀਲ ਕਦੇ ਬਰਫੀ ਆ ਤੇ ਆਹ ਢਿੱਲ ਵਿਖਾਇਓ।
ਆ। ਆਹ ਦੇਖ ਸਕਦੇ ਜੀ।
ਜੇ ਪਹਿਲਾਂ ਇਹਨਾਂ ਨੇ ਢਿੱਡ ਕੱਢਣੀ ਤੇ ਕਿੰਨੇ ਕੱਢਣੀ ਆ?
ਅਜੇ ਸੂਆ ਪਹਿਲਾ ਆ।
ਥੱਬਾ ਥੱਬਾ ਢਿੱਲ ਆ।
ਤੇ ਬਾਕੀ ਤਿਆਰ ਹੋ ਵੀ ਗਈ ਆ ਹੁਣ ਵੈਸੇ ਪੂਰੀ, ਅਜੇ ਹਫਤੇ ਦੇ ਲਾਗੇ ਬੰਨੇ ਨੇ ਟਾਈਮ ਲੈ ਜਾਣਾ ਵਾ।
ਹਫਤਾ ਲੈ ਜੂ ਅਜੇ ਵੈੜ।
ਬਾਕੀ ਇਹ ਆ ਵੀ ਹੈਗੀ ਸ਼ਾਂਤ ਜਿਹੀ ਸੁਭਾਅ ਦੀ ਆ। ਬਾਕੀ ਜਿੱਦਣ ਤਿਆਰ ਹੋਈ ਥੱਲੇ ਪੂਰੀ ਖੂਬਸੂਰਤ ਤਿਆਰ ਹੋਣੀ ਆ ਬਿਲਕੁਲ, ਜਿਹੜਾ ਵਾ ਪਰਫੈਕਟ ਹਵਾਨਾ ਤਿਆਰ ਕਰਨਾ ਇਹਨੇ।
ਮੈਂ ਕਿਹਾ ਪਟਾਕੇ ਪਾ ਦੂੰ ਜਿੱਦਣ ਵੈੜ ਨੇ ਆਪਣੇ ਦਿਨ ਤੇ ਤਾ ਭਾ ਦੇ ਆਉਣਾ ਨਾ।
ਹਾਂਜੀ।
ਹਰਪ੍ਰੀਤ ਜੀ, ਇਹ ਢਿੱਲਾਂ ਥੋੜਾ ਰਹਿ ਜਾਣੀਆਂ, ਲੱਤਾਂ ਚੌੜੀਆਂ ਕਰਕੇ ਵਹਿਰ ਕਰੂਗੀ।
ਠੀਕ ਆ। ਠੀਕ ਆ।
ਆਹ ਪੰਨਾ ਪਾ ਦੂ ਥੱਲਿਓਂ।
ਤੇ ਮੁੱਲ ਫਿਰ?
ਮੁੱਲ ਮੈਂ ਤੁਹਾਨੂੰ ਕਹਿ ਦਿੰਦੇ ਆ, ਜੇ ਕਿਤੇ ਸਿਆਲ ਹੁੰਦਾ ਨਾ ਹਰਪ੍ਰੀਤ ਜੀ, ਵੱਛੀ ਵੇਚਣ ਦਾ ਨਜ਼ਾਰਾ ਆ ਜਾਣਾ ਸੀ।
ਅੱਛਾ, ਨਹੀਂ ਮੁੱਲ ਵੀ ਪੰਡਾ ਵਾਲਾ ਹੀ ਕਰਨਾ ਕਿ ਪੈਸੇ ਜੇਬ 'ਚ ਹੀ ਆ ਜਾਣਗੇ?
ਨਹੀਂ ਨਹੀਂ, ਹੁਣ ਤਾਂ ਗਾਵਾਂ ਹੀ ਬੜੀਆਂ ਸਸਤੀਆਂ ਮਿਲਦੀਆਂ ਤੇ ਹੁਣ ਤੇ ਇਹਨਾਂ ਦਾ ਰੇਟ ਤੁਸੀਂ ਮੰਨੋ ਤੇ 20 25 25 ਹਜ਼ਾਰ ਡਾਊਨ ਆ।
ਅੱਛਾ। ਅੱਛਾ।
ਹੁਣ ਤਾਂ ਐਵੇਂ ਉਹੀ ਗੱਲ ਹੈ ਤਾਂ ਭੋਸੀ ਪੂਰਾ ਕਰਨੇ ਆ।
ਠੀਕ ਆ।
ਹਾਂਜੀ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਕਿੰਨੇ ਦੀ ਦੇ ਦਈਏ ਫਿਰ? ਜਾਇਜ਼ ਹੀ ਕਰੀਏ।
ਗਾਂ ਦਾ ਹੱਕ 90 95 ਹਜ਼ਾਰ 80 ਹਜ਼ਾਰ ਇਹਦਾ ਹੱਕ ਆ, ਪਰ ਅੱਜ ਦੀ ਡੇਟ 'ਚ ਡਾਊਨ ਮਾਰਕੀਟ ਕਰਕੇ ਗਾਂ 75,000 ਦੀ ਦੇ ਦਾਂਗੇ।
ਅੱਛਾ। ਹਾਂਜੀ, 75,000 ਦੀ।
ਹਾਂਜੀ,
ਥੋੜੀ ਕੁ ਛੋਟ ਹੋਰ ਕਰ ਦਈਏ।
ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ?
2000 ਛੱਡ ਦਈਏ।
ਦੋ ਨਹੀਂ ਛੱਡਣਾ, ਤਿੰਨ ਹੀ ਛੱਡ ਦਿਆਂਗੇ।
ਅੱਛਾ। ਅੱਛਾ,
72,000 ਦੀ ਹਾਂ ਨਾ, ਰੁਪਈਆ 100 ਚੋਂ ਵੀ ਛੱਡ ਦਿਆਂਗੇ, 72 ਚੋਂ ਵੀ।
72,000 ਦੀ। ਅੱਛਾ।
ਪਰ ਵੱਛੀ 90 95 ਹਜ਼ਾਰ ਦੀ ਆ, ਕ੍ਰੋਸ ਬਰੀਡ ਜਰਸੀ ਨਹੀਂ ਲੱਭਦੀ ਹਰਪ੍ਰੀਤ ਜੀ।
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ, ਨਾਲ ਸੋਹਣਪੁਣੇ ਦਾ ਨਸਲ ਜਾਤ ਦਾ ਮੁੱਲ ਵੀ ਆ।
ਮੈਂ ਕਿਹਾ ਖੁਰਲੀ ਤੇ ਜੱਚੂਗੀ ਤੇ ਵਜਨ ਵਾਲੀ ਆ ਤੇ।
ਜੱਚਦੀ ਆ, ਫੱਬਦੀ ਆ, ਘਰੇ ਸ਼ਿੰਗਾਰ ਹੁੰਦੀਆਂ ਇਹੋ ਜਿਹੀਆਂ ਵੈੜਾਂ ਇੱਕ ਹਿਸਾਬ ਦਾ।
ਹਾਂਜੀ, ਮੈਂ ਖੁਰਲੀ ਦਾ ਇਹ ਪਲੀ ਜੁੜੀ ਆ, ਵੇਖੋ ਕਿਤੇ ਇਹ ਥੋੜਾ ਤੇ।
ਕੋਈ ਵੀਰ ਆਣ ਕੇ ਇੱਕ ਵਾਰੀ ਵੇਖੇ ਜ਼ਰੂਰ, ਪਸੰਦ ਆਊਗੀ ਜ਼ਰੂਰ, ਵੈੜ ਸੋਹਣੀ ਲੱਗਦੀ ਆ ਬੱਚੀ ਵੀ।
ਹਾਂ ਹਾਂ, ਸੋਹਣੀ ਵੈੜ ਆ। ਅਰੇ ਡਾਊਨ ਮਾਰਕੀਟ ਹੈ ਤਾਂ ਕਰਕੇ ਮਿਲਦੀ ਆ।
ਤੇ ਹੁਣ ਜਿਹੜੀ ਆ ਵੀ ਗੱਭਣ, ਉਹ ਵਿਕੀ ਜੇ?
ਉਹ ਵੇਚਤੀ ਆ ਤੁਹਾਡੇ ਆਉਂਦੇ ਪਹਿਲਾਂ ਸੌਦਾ, ਹੁਣੇ ਵੀਰ ਗਏ ਸੌਦਾ ਕਰ ਗਏ ਆ।
ਅੱਛਾ,
ਉਹ ਸੂਈ ਦਾ ਆਏ ਵੀ ਉਹ ਸੌਦਾ ਕਰ ਗਏ, ਉਹਦਾ ਸੌਦਾ ਹੋ ਗਿਆ।
ਉਹਦਾ ਸੌਦਾ ਹੋਇਆ ਵਾ ਤੇ ਹੁਣ ਵਿਕਣ ਵਾਲੀਆਂ ਦੋ ਹੀ ਆ ਬਸ।
ਹਾਂ, ਦੋ ਰਹਿ ਗਈਆਂ।
ਥਣ ਜਿਹੜਾ ਇਹਦੇ ਕੋਲ ਵੀ ਪੂਰਾ ਕਮਾਲ ਦਾ ਥਣ ਆ।
ਮੈਂ ਕਿਹਾ ਹਰਪ੍ਰੀਤ ਜੀ ਦੀਆਂ ਨਾੜਾਂ ਵਿਖਾਇਓ ਬਹਾਨੇ ਦੇ। ਦੁੱਧ 20 ਲੀਟਰ ਵੱਛੀ ਨੇ ਪਹਿਲਾਂ ਨੇ ਚਵਾਇਆ ਜੋ।
ਅੱਛਾ, 20 ਲੀਟਰ ਇਹਨੇ ਪਹਿਲਾਂ ਨੇ ਕੱਢਿਆ ਦੁੱਧ।
ਹਾਂ, ਪਹਿਲਾਂ ਨੇ ਚਵਾਇਆ, ਕਿਤੇ ਥਣ ਇਹੋ ਜਿਹਾ ਲੱਗਾ ਜਿਹਨੂੰ ਕਮਾਲ ਦਾ ਯਾਰ।
ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ।
ਹਰਪ੍ਰੀਤ ਜੀ, ਹੀਰੇ ਲਿਆਉਣੇ ਆ ਹੀਰੇ।
ਆਹ ਦੇਖ ਸਕਦੇ ਚਿਹਰਾ ਇਹਦਾ ਵੀ।
ਗਾਂਹ ਕਰ ਮਾੜੀ। ਭਾਵੇਂ ਮੰਜੀਆਂ ਡਾਹ ਡਾਹ ਬੈਠੇ ਰਹੋ ਥੱਲੇ।
ਪੂਰੇ ਸ਼ਾਂਤ ਸੁਭਾਅ ਦੀ ਵੈੜਾਂ ਵਾ ਦੋਵੇਂ। ਥਣ ਇਹਦੇ ਕੋਲ ਵੀ ਪੂਰਾ ਕਮਾਲ ਦਾ ਵਾ, ਦੇਖ ਸਕਦੇ ਜੇ।
ਪਹਿਲੇ ਸੂਏ ਵੱਛੀ ਨੇ 20 ਲੀਟਰ ਦੁੱਧ ਚਵਾਇਆ ਜੋ, ਇੱਕ ਹਫਤਾ ਜੇ ਕੱਚੀ ਜੋ।
ਆਹ ਦੇਖ ਸਕਦੇ ਜੇ, ਢਿੱਲਾ ਢੁੱਲਾ ਸਾਰੀਆਂ ਭਰਨੀਆਂ ਇਹਨੇ।
ਤੇ ਥਣ ਵੇਖੋ ਲੱਗਾ, ਕਿਤੇ ਮੱਝ ਨੂੰ ਵੀ ਥਣ ਨਹੀਂ ਇਦਾਂ ਦਾ ਹੁੰਦਾ ਜਿੱਦਾਂ ਦਾ ਇਹਨੂੰ ਲਾ ਛੱਡਿਆ ਰੱਬ ਨੇ। ਤੇ ਢਿੱਲ ਵੇਖੋ ਕਿਤੇ।
ਤੇ ਬਾਕੀ ਪੂਰੀ ਐ ਠੰਡੀਆਂ ਧੀਰੀਆਂ ਵਾ, ਜਿੱਥੇ ਮਰਜ਼ੀ ਖਿਲਾਰ ਲਓ, ਕੋਈ ਗੱਲ ਹੀ ਨਹੀਂ।
ਮੈਂ ਕਿਹਾ ਮੱਝਾਂ ਹੀ ਆ ਹਰਪ੍ਰੀਤ ਜੀ, ਮੱਝਾਂ ਹੀ ਆ।
ਇਹ ਹਫਤੇ ਦੇ ਲਾਗੇ ਬੰਨੇ ਟਾਈਮ ਇਹ ਵੀ ਲੈ ਜੂਗੀ। ਤੇ ਇਹ ਐਤਕੀਂ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਹਰਪ੍ਰੀਤ ਜੀ, ਗਰਮੀ 'ਚ 20 ਲੀਟਰ ਮਹਿਣਾ ਰਖਾਉਂਦਾ ਗਾਂ ਨੂੰ ਦੁੱਧ, ਪਰ ਇਹ ਗਰਮੀ ਵਾਲੀ ਕ੍ਰੋਸ ਬਰੀਡ ਆ।
ਹਾਂਜੀ ਹਾਂਜੀ ਹਾਂਜੀ।
ਗਰਮੀ 'ਚ ਦੁੱਧ 20 ਲੀਟਰ ਗਾਂ ਨੇ ਚਵਾਉਣਾ ਆ, ਪਹਿਲੇ ਸੂਏ ਵੀ ਚਵਾਇਆ।
ਤੇ ਮੁੱਲ ਇਹਦਾ?
ਮੁੱਲ ਤਾਂ ਇਦਾਂ ਦੀ ਗਾਂ ਸਿਆਲ ਹੁੰਦਾ ਤਾਂ 85,000 ਦੀ ਵੇਚ ਦੇਣੀ ਹਰਪ੍ਰੀਤ ਜੀ।
ਠੀਕ ਆ।
ਹੀਰਾ ਗਾਂ ਜਿਹਨੂੰ ਹੀਰਾ ਆਂਦੇ ਮੱਝ ਆ, ਪਰ ਹੁਣ ਡਾਊਨ ਆ ਮਾਰਕੀਟ, ਮੈਂ ਦਵਾਈ ਪਾਉਣ ਡਿਆ, ਲੈ ਲਓ ਜਿਹਨੇ ਲੈਣੀਆਂ ਆ।
ਹਾਂਜੀ।
ਇਹਦੋਂ ਸਸਤੀਆਂ ਨਹੀਂ ਲੱਭਣੀਆਂ, ਹੁਣ ਮਹਿੰਗਾਈ ਤਾਂਹ ਨੂੰ ਜਾਣੀ ਆ, ਠਾਹ ਨੂੰ ਨਹੀਂ ਆਉਣੀ।
ਠੀਕ ਆ। ਹੁਣ ਤਾਂ ਨੂੰ ਹੀ ਜਾਣਾ ਕੰਮ ਬਾਅਦ ਚੋਂ।
ਆ ਠਾਹ ਨੂੰ ਨਹੀਂ ਆਉਣਾ।
ਠੀਕ ਆ। ਕਿੰਨੇ ਦੇ ਕਰ ਦੋ ਆਪ ਹੀ।
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ। ਹਰਪ੍ਰੀਤ ਜੀ, ਗੱਲ ਇੱਕੋ ਹੀ ਕਰਨੀ ਆ, 65,000 ਦੀ ਹਾਂ ਨਾ, 80 85,000 ਦੀ ਵੈੜ ਜਿਹੜੀ 65,000 ਦੀ ਦੇ ਦੇਣੀ ਆ। ਵੇਖੋ ਵੇਖੋ ਢਿੱਲਾ
ਕਰ ਦਈਏ ਮਾਨਤਾ ਨਾਲ ਹੋਰ। ਕਰੀਏ ਕੋਈ ਛੋਟ ਛਾਟ 65 ਚੋਂ, 65 ਦੀ ਨਾ ਦਈਏ,
ਕਰ ਦਾਂਗੇ ਹਰਪ੍ਰੀਤ ਜੀ, ਜਿਵੇਂ ਤੁਸੀਂ ਆਖੋਗੇ ਕਰ ਦਾਂਗੇ।
ਦੋ ਹੀ ਛੱਡ ਦਈਏ।
ਹਰਪ੍ਰੀਤ ਜੀ, ਦੋ ਨਹੀਂ ਤਿੰਨ ਹੀ ਆਉਣ ਦੋ, ਜਾਂ ਤਿੰਨ ਉਹਦਾ ਹੀ ਛੱਡਿਆ ਤਾਂ ਤਿੰਨ ਹੀ ਇਹਦਾ ਹੀ ਛੱਡ ਦਨੇ, ਇਹਦੇ ਨਾਲ ਘੱਟ ਥੋੜਾ, ਉਹਦੇ ਨਾਲ ਵੱਧ ਆ।
ਅੱਛਾ, ਠੀਕ ਆ।
ਹਾਂਜੀ, 62 ਦੀ ਦੇ ਦਾਂਗੇ, ਉਹ 72 ਦੀ, ਇਹ 62 ਦੀ, ਪਰ ਗਾਵਾਂ ਦੋਵੇਂ ਹੀ, ਉਹ 90 95,000 ਦੀ, ਇਹ 85,000 ਦੀ ਇਹਦਾ ਹੱਕ ਆ, ਪਰ ਅੱਜ ਦੇ ਦਿਆਂਗੇ ਉਹ 72 ਦੀ ਤੇ 62 ਦੀ।
ਠੀਕ ਹੈ। ਹਾਂਜੀ। ਅੱਛਾ, ਠੀਕ ਹੈ।
ਮਾਰਕੀਟ ਡਾਊਨ ਆ।
ਤੇ ਬਾਕੀ ਇਹ ਆ ਵੀ ਜਿੱਦਣ ਤਿਆਰ ਹੋ ਗਿਆ ਚੰਗੀਆਂ ਫੱਬਣੀਆਂ ਵੈੜਾਂ ਦੋਵੇਂ।
ਮੈਂ ਕਿਹਾ ਸਿਰਫ ਤਿਆਰੀ ਜੀ ਹਰਪ੍ਰੀਤ ਜੀ, ਦੋ ਦੋ ਤਿੰਨ ਤਿੰਨ ਦਿਨ ਖੜਦੀਆਂ, ਹੱਦ ਪੰਜ ਪੰਜ ਲੈ ਜਾਣਗੀਆਂ, ਪਰ ਜਦੋਂ ਤਾਂ ਭਾ ਦੇ ਵਹਿੜਾਂ ਆਈਆਂ ਉਦੋਂ ਵੇਖਣ ਵਾਲੀਆਂ ਹੋਣੀਆਂ, ਮੇਲਾ ਲੁੱਟਣ ਵਾਲਾ ਕੰਮ ਆ ਤੇ।
ਹਾਂਜੀ ਹਾਂਜੀ। ਠੀਕ ਆ। ਵੇ ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਦੋਵੇਂ ਗੱਭਣਾਂ ਵਾ, ਆਪਣੀਆਂ ਪਾਸ ਕਰਕੇ ਤੇ ਵੇਸ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ।